ਅ, ਸਰੀਰਕ ਊਰਜਾ ਦੇ ਆਧਾਰਿਤ ਕਿਤਾਬ ਲਿਖੀ ਹੈ ਸੋਨ ਧਾਰਾ। ਇਹ ਕੋਈ ਪੈਥੀ ਨਵੀਂ ਨਹੀਂ ਹੈ, ਇਹ ਪ੍ਰਣਾਲੀ ਸਦੀਆਂ ਪੁਰਾਣੀ ਹੈ ਤੇ ਕਿਹਾ ਜਾਂਦਾ ਕਿ ਸਭ ਤੋਂ ਪੁਰਾਣੀ ਇਹ ਪੈਥੀ ਹੈ, ਜਿਸ ਨਾਲ ਆਮ ਇਨਸਾਨ ਇੱਕ ਜ਼ੁਕਾਮ ਤੋਂ ਲੈ ਕੇ ਵੱਡੀ ਤੋਂ ਵੱਡੀ ਬਿਮਾਰੀ ਠੀਕ ਕਰ ਸਕਦਾ ਹੈ, ਬਸ਼ਰਤੇ ਕਿ ਇਸ ਕਿਤਾਬ ਵਿੱਚ ਦੱਸੇ ਖਾਣ-ਪਾਨ, ਤੌਰ ਤਰੀਕੇ ਸੰਯਮ ਦੇ ਨਾਲ ਇਸਤੇਮਾਲ ਕਰੇ ਤਾਂ ਉਹ ਇਹ ਕਰ ਸਕਦਾ ਹੈ।
ਹੂੰ
ਬਾਈਬਲ ਦੇ ਵਿੱਚ ਲਿਖਿਆ ਹੈ, ਜੇ ਇਨਸਾਨ ਤੋਂ ਤੰਦਰੁਸਤ ਰਹਿਣਾ ਹੈ ਤਾਂ ਆਪਣੇ ਸਰੀਰ ਦੀ ਟਾਂਕੀ ਦਾ ਪਾਣੀ ਪੀ। ਮੁਸਲਿਮ ਗ੍ਰੰਥਾਂ ਵਿੱਚ ਲਿਖਿਆ ਹੈ, ਹਜ਼ਰਤ ਅਲੀ ਜੀ ਨੇ ਲਿਖਿਆ ਹੈ ਵੀ ਦਵਾਈ ਤਾਂ ਤੇਰੇ ਅੰਦਰ ਹੈ ਤੇ ਇਨਸਾਨ ਤੂੰ ਇਸ ਨੂੰ ਪਛਾਣ ਨਹੀਂ ਰਿਹਾ, ਇਸ ਨੂੰ ਲੱਭ ਨਹੀਂ ਰਿਹਾ।
ਜੀ।
ਮੋਰਾਰਜੀ ਦੇਸਾਈ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀ, ਉਹ ਇਸ ਪੈਥੀ ਵਿੱਚ ਵਿਸ਼ਵਾਸ ਰੱਖਦੇ ਸੀ ਤੇ ਉਹ ਕਹਿੰਦੇ ਸੀ ਵੀ ਇਸ ਤੋਂ ਵਧੀਆ ਵਿਕਲਪਿਕ ਦਵਾਈ ਬ੍ਰਹਮੰਡ ਦੇ ਵਿੱਚ ਹੋ ਨਹੀਂ ਸਕਦੀ। ਜਦੋਂ ਪਾਰਵਤੀ ਨੇ ਸਵਾਲ ਕੀਤਾ ਸੀ ਕਿ ਹੇ ਭਗਵਾਨ, ਤੇਰੇ ਯੌਵਨ ਦਾ ਕਾਰਨ ਕੀ ਹੈ, ਤੂੰ ਹਮੇਸ਼ਾ ਜਵਾਨ ਰਹਿਣਾ ਹੈ? ਤਾਂ ਉਸਨੇ ਕਿਹਾ ਸੀ ਜੇ ਮਾਨਵ ਬਣਾਇਆ ਹੈ, ਤਾਂ ਮਾਨਵ ਨੂੰ ਮੈਂ ਦਵਾਈ ਵੀ ਦਿੱਤੀ ਹੈ। ਔਰ ਇਹ ਸੱਤ ਇੱਕ ਸੌ ਸੱਤ ਸ਼ਲੋਕਾਂ ਵਿੱਚ ਉਹ ਜ਼ਿਕਰ ਕਰਦੇ ਨੇ ਵੀ ਕਿਸ ਤਰ੍ਹਾਂ ਆਦਮੀ ਤੰਦਰੁਸਤ ਰਹਿ ਸਕਦਾ ਹੈ, ਸੋਨ ਧਾਰਾ ਦਾ ਪ੍ਰਯੋਗ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ, ਕਿਹੜੇ ਪਾਤਰ 'ਚ ਕਰਨਾ ਚਾਹੀਦਾ ਹੈ, ਇਸ ਦੇ ਵਿੱਚ ਮਿਸ਼ਰਣ ਵਿੱਚ ਕਿਹੜੇ-ਕਿਹੜੇ ਪ੍ਰੋਡਕਟ ਹੋ ਸਕਦੇ ਨੇ ਜਾਂ ਕਿਸ ਤਰ੍ਹਾਂ ਕੀ ਕੀਤਾ ਜਾ ਸਕਦਾ ਹੈ।
ਉਸ ਕਹਾਣੀ ਦਾ ਜਿਹੜਾ ਮੁੱਖ ਪਾਤਰ ਹੈ ਉਹ ਡਾਕਟਰ ਜਗਰੂਪ ਖੁਦ ਆ ਜਾਂ ਉਹਨਾਂ ਨੇ ਕੋਈ ਕਾਲਪਨਿਕ ਪਾਤਰ ਚੁਣਿਆ?
ਇਹਦੇ ਵਿੱਚ ਜਿਹੜਾ ਇੱਕ ਮੇਨ ਅਸਲੀ ਪਾਤਰ ਹੈ ਨਾ, ਡਾਕਟਰ ਮਹਿਤਾਬ ਜੋਸ਼ੀ, ਜਿਹੜੇ ਉਹ ਗੁਰੂ ਬਣਦਾ, ਜਿਹੜੇ ਇੱਕ ਕਾਲਪਨਿਕ ਪਾਤਰ ਹੈ ਜਿਹਦੇ ਆਲੇ ਦੁਆਲੇ ਕੋਲ ਦੇ ਮੈਂ ਆਪਣੇ ਆਪ ਨੂੰ ਰੱਖਿਆ ਕੇਂਦਰ ਵਿੱਚ।
ਓਕੇ। ਇਸ ਕਿਤਾਬ ਨੂੰ ਲੈ ਕੇ ਨਾ ਕਾਫੀ ਸਾਰੀਆਂ ਜਿਹੜੀਆਂ ਉਹ ਗਲਤ ਧਾਰਨਾਵਾਂ ਵੀ ਬਣੀਆਂ ਹੋਈਆਂ ਆ ਲੋਕਾਂ ਦੀਆਂ, ਜੇ ਅਸੀਂ ਦੇਖੀਏ ਤਾਂ ਉਹ ਮਤਲਬ ਕੀ ਕੀ ਮੁਸ਼ਕਲਾਂ ਜਿਹੜੀਆਂ ਆ ਉਹ ਬਾਅਦ ਵਿੱਚ ਵੀ ਪੇਸ਼ ਆਈਆਂ ਕਿ ਹਾਂ ਇੰਨਾ ਜ਼ਿਆਦਾ ਕਿਤਾਬ ਦਾ ਪ੍ਰਸਾਰ ਹੋਣ ਤੋਂ ਬਾਅਦ ਵਿੱਚ ਵੀ ਤੁਹਾਨੂੰ ਪਤਾ ਨਾ ਨੈਗੇਟਿਵ ਪੋਜ਼ਿਟਿਵ ਚੀਜ਼ਾਂ ਨਾਲ ਨਾਲ ਹੀ ਚੱਲਦੀਆਂ ਆ।
ਇੱਕ ਮੈਡਮ ਸੀ ਸਾਡੇ, ਉਹ ਕਹਿੰਦੇ ਮੈਂ ਪੜ੍ਹਨੀ ਜ਼ਰੂਰ ਹੈ ਸਰ, ਪਰ ਮੈਨੂੰ ਨਾ ਕਿਸੇ ਕਾਲੇ ਲਿਫਾਫੇ 'ਚ ਪਾ ਕੇ ਦਿਓ। ਮ- ਮਤਲਬ ਕਹਿਣ ਦਾ ਮੈਨੂੰ ਪਤਾ ਨਾ ਲੱਗੇ ਮੈਂ ਇਦਾਂ ਨਹੀਂ ਲਿਆਣੀ ਕਿ ਸੋਨ। ਤੇ ਮੈਂ ਬੜਾ ਹੈਰਾਨ ਹੁੰਦਾ ਵੀ ਹਾਂ, ਤੇ ਮੈਂ ਸੋਚਦਾ ਸੀ ਵੀ ਇਹ ਇਹ ਜਿਹੜੀ ਜਿਹੜੀ ਪ੍ਰਣਾਲੀ ਜਿਹਨੂੰ ਅ, ਬਹੁਤ ਰਿਸ਼ੀ ਮੁਨੀਆਂ ਨੇ ਇਸਤੇਮਾਲ ਕੀਤਾ ਹੈ।
ਵੀ ਇਹਨੇ ਸੋਨ ਧਾਰਾ ਪੜ੍ਹੀ ਆ।
ਮੋਰਾਰਜੀ ਦੇਸਾਈ ਜਿਹੜੇ ਅਮਰੀਕਾ ਵਿੱਚ ਜਦੋਂ ਉਹਨਾਂ ਦੀ ਇੰਟਰਵਿਊ ਹੋਈ ਡੇਢ ਘੰਟਾ ਉਹ ਇਸ ਵਿਸ਼ੇ ਤੇ ਬੋਲਦੇ ਰਹੇ। ਉਹ ਜਦੋਂ ਫਕਰ ਨਾਲ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਬੋਲ ਸਕਦਾ ਹੈ ਤੇ ਅਸੀਂ ਕਿਤਾਬ ਨੂੰ ਪੜ੍ਹਨ ਲਈ ਵੀ ਅਸੀਂ ਲੁਕੋ ਕੇ ਰੱਖਣਾ ਚਾਹੁੰਦੇ ਆ। ਔਰ ਮੈਂ ਤੁਹਾਨੂੰ ਦੱਸਾਂ, ਜਿਹੜੀਆਂ ਕਰੀਮਾਂ ਲੜਕੀਆਂ ਤੇ ਔਰਤਾਂ ਚਾਅ ਨਾਲ ਲਗਾਉਂਦੀਆਂ, ਜਿੰਨੀਆਂ ਕਰੀਮਾਂ ਹੈ, ਉਹਦੇ 'ਚ ਛੇ ਪਰਸੈਂਟ ਯੂਰੀਆ ਪੈਂਦਾ, ਜਦ ਕਿ ਉਹਦੇ 'ਚ ਢਾਈ ਪਰਸੈਂਟ ਹੁੰਦਾ।
ਅੱਛਾ। ਹੂੰ
ਉਸ ਤੋਂ ਬਾਅਦ ਮੈਂ ਦੇਖੋ, ਇੱਕ ਦਿਨ ਵਿੱਚ ਇਨਸਾਨ ਜਿਹੜਾ ਮੂਤਰ ਵਿਸਰਜਨ ਕਰਦਾ ਉਹਦੇ 'ਚ ਪੈਂਤੀ ਗ੍ਰਾਮ ਦੇ ਕਰੀਬ ਯੂਰੀਆ ਨਿਕਲਦਾ, ਲੇਕਿਨ ਅਸੀਂ ਜੇ ਸਵੇਰੇ ਸਵੇਰੇ ਇਸਤੇਮਾਲ ਕਰਦੇ ਹਾਂ ਇੱਕ ਟਾਈਮ, ਉਹ ਸਿਰਫ ਦਸ ਤੋਂ ਬਾਰਾਂ ਗ੍ਰਾਮ ਹੁੰਦਾ।
ਹੂੰ ਓਕੇ।
ਜਦ ਕਿ ਹਾਈਪੋਨੈਟਰੀਮੀਆ ਇੱਕ ਐਸੀ ਬਿਮਾਰੀ ਹੈ ਜਿਹਦੇ 'ਚ ਸਰੀਰ ਦਾ ਸੋਡੀਅਮ ਘਟ ਜਾਂਦਾ ਤੇ ਸਰੀਰ ਪਾਣੀ ਨਾਲ ਫੁੱਲ ਜਾਂਦਾ।
ਹੂੰ ਹੂੰ
ਉਹ ਪਾਣੀ ਨੂੰ ਐਕਸਟ੍ਰੈਕਟ ਕਰਕੇ ਡਾਕਟਰ ਸੱਠ ਗ੍ਰਾਮ ਤੱਕ ਯੂਰੀਆ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ ਆਪਣੇ ਵਾਅਦੇ ਮੁਤਾਬਿਕ ਹਾਜ਼ਰ ਹਾਂ Parwaz ਚੈਨਲ ਲੈ ਕੇ। ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ Parwaz ਚੈਨਲ ਤੇ ਮੈਂ ਹਮੇਸ਼ਾ ਹੀ ਸਾਹਿਤਿਕ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੀ ਹਾਂ, ਬਲਕਿ ਆਪ ਵੀ ਹੁੰਦੀ ਹਾਂ।
ਤੇ ਆਪਾਂ ਕੁਝ ਦਿਨ ਪਹਿਲਾਂ ਸੋਨ ਧਾਰਾ ਕਿਤਾਬ ਦਾ ਰਿਵਿਊ ਜਿਹੜਾ ਆ ਉਹ ਤੁਸੀਂ ਸੁਣਿਆ ਸੀ, ਐਕਚੁਅਲੀ ਉਹ ਤੁਸੀਂ ਇੰਸਟਾਗ੍ਰਾਮ ਤੇ ਸੁਣਿਆ ਸੀ, ਪਰ ਇਹ ਸੋਨ ਧਾਰਾ ਦਾ ਰਿਵਿਊ, ਸੋਨ ਧਾਰਾ ਦਾ ਪ੍ਰੀਵਿਊ ਤੇ ਸੋਨ ਧਾਰਾ ਦੇ ਲੇਖਕ ਦੇ ਨਾਲ ਜਿਹੜੀ ਆ ਉਹ ਅੱਜ ਆਪਾਂ ਸਿੱਧੀ ਜਿਹੜੀ ਗੱਲਬਾਤ ਕਰਨੀ ਆ। ਮੇਰੇ ਨਾਲ ਮੌਜੂਦ ਨੇ ਜੀ ਸਾਡੇ ਵਿਹੜੇ ਦੇ ਵਿੱਚ ਡਾਕਟਰ ਜਗਰੂਪ ਸਿੰਘ ਜੀ। ਆਓ ਫਿਰ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਕਰਦੇ ਹਾਂ ਉਹਨਾਂ ਦੇ ਨਾਲ ਗੱਲਾਂ ਬਾਤਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ Parwaz ਦੇ ਵਿਹੜੇ ਦੇ ਵਿੱਚ।
ਸ਼ੁਕਰੀਆ ਜੀ।
ਜੀ, ਸਾਡੇ ਵੱਲੋਂ ਵੀ ਸ਼ੁਕਰੀਆ ਕਿਉਂਕਿ ਤੁਸੀਂ ਆਪਣੀ ਇੰਨੀ ਜਿਹੜੀ ਰੁਝੇਵਿਆਂ ਭਰੀ ਜ਼ਿੰਦਗੀ ਆ ਉਹਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਨਾਲ ਗੱਲਾਂ ਬਾਤਾਂ ਔਰ ਪਾਠਕਾਂ ਦੇ ਨਾਲ ਗੱਲਾਂ ਬਾਤਾਂ ਜਿਹੜੀਆਂ ਕਰਨ ਆਏ ਆ। ਸਰ, ਆਪਾਂ ਅੱਜ ਭਾਵੇਂ ਹੀ ਲੇਖਕ ਦੇ ਵਜੋਂ ਤੁਹਾਡੇ ਨਾਲ ਗੱਲ ਕਰਨ ਲੱਗੇ ਆ, ਪਰ ਜਿਹੜੀ ਆਪਾਂ ਖਾਸ ਗੱਲਬਾਤ ਕਰਨੀ ਹੈ, ਜਿਵੇਂ ਕਿ ਮੈਂ ਦਰਸ਼ਕਾਂ ਨੂੰ ਪਹਿਲਾਂ ਵੀ ਦੱਸਦੀ ਹਾਂ, ਪਾਠਕਾਂ ਨੂੰ ਪਹਿਲਾਂ ਵੀ ਦੱਸਦੀ ਹਾਂ ਕਿ ਮੈਂ ਹਮੇਸ਼ਾ ਹੀ ਉਸ ਕਿਤਾਬ ਦੇ ਲੇਖਕ ਦੇ ਨਾਲ ਉਸ ਚਰਚਿਤ ਕਿਤਾਬ ਦੇ ਬਾਰੇ ਦੇ ਵਿੱਚ ਗੱਲ ਕਰਦੀ ਹਾਂ ਜਾਂ ਵਿਵਾਦਿਤ ਕਿਤਾਬ ਬਾਰੇ ਦੇ ਵਿੱਚ ਗੱਲ ਕਰਦੀ ਹਾਂ ਜਿਹੜੀ ਤੁਸੀਂ ਸਾਰਿਆਂ ਨੇ ਸੁਣੀ ਹੁੰਦੀ, ਪੜ੍ਹੀ ਹੁੰਦੀ ਆ। ਤੇ ਸਰ, ਪਿੱਛੇ ਜੇ ਤੁਹਾਡੀ ਕਿਤਾਬ ਆਈ ਸੀ, ਮੈਂ ਗਦਰੀ ਬਾਬਿਆਂ ਦੇ ਮੇਲੇ ਤੋਂ ਉਹਦੀ ਜਿਹੜੀ ਖਰੀਦੋ ਫਰੋਖਤ ਕੀਤੀ ਸੀ ਔਰ ਉਹ ਕਿਤਾਬ ਸੀ ਸੋਨ ਧਾਰਾ। ਪਹਿਲੀ ਗੱਲ ਤਾਂ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਉਹਨੂੰ, ਮੈਨੂੰ ਨਹੀਂ ਸੀ ਪਤਾ ਉਹਦੇ ਵਿੱਚ ਕੀ ਆ, ਮਤਲਬ ਉਹਦਾ ਸਰਵਰਕ ਜਿਹੜਾ ਉਹ ਇੰਨਾ ਦਿਲ ਖਿੱਚਵਾਂ ਸੀ ਵੀ ਮੈਂ ਬਸ ਚੱਕ ਲਈ ਤੇ ਪੜ੍ਹ ਲਈ। ਪਰ ਉਹਨੂੰ ਪੜ੍ਹਨ ਤੋਂ ਬਾਅਦ ਜਦੋਂ ਮੈਂ ਸਰਚ ਆਊਟ ਕੀਤਾ, ਉੱਤੇ ਕਾਫੀ ਸਾਰੇ ਪ੍ਰਤੀਕਰਮ ਜਿਹੜੇ ਆਏ ਹੋਏ ਸੀਗੇ। ਤਾਂ ਸਭ ਤੋਂ ਪਹਿਲਾਂ ਤਾਂ ਸਰ ਮੈਂ ਇਹੀ ਪੁੱਛਣਾ ਚਾਹਾਂਗੀ ਕਿ ਜਿਹੜੀ ਸੋਨ ਧਾਰਾ ਵਰਗੀ ਕਿਤਾਬ ਆ, ਇਹਨੂੰ ਲਿਖਣ ਦਾ ਮਨ ਮਾਹੌਲ ਤੇ ਮਤਲਬ ਉਹ ਸਬੱਬ ਕਿਵੇਂ ਬਣਿਆ, ਮਤਲਬ ਤੁਸੀਂ ਉਹ ਵਿਸ਼ਾ ਹੀ ਕਿਉਂ ਚੁਣਿਆ, ਸਬਜੈਕਟ ਜਿਹੜਾ ਆ ਉਹ ਕਿਉਂ ਚੁਣਿਆ ਵੀ ਆਪਾਂ ਜਿਹੜੀ ਸੋਨ ਧਾਰਾ ਕਿਤਾਬ ਆ ਲਿਖਣੀ ਆ? ਥੋੜਾ ਇਹਦੇ ਤੇ ਮੈਂ ਚਾਹੁੰਦੀ ਆ ਕਿ ਸਭ ਤੋਂ ਪਹਿਲਾਂ ਇਹ ਤੇ ਚਾਨਣਾ ਜ਼ਰੂਰ ਪਾਓ।
ਸੁਮਨ ਜੀ, ਕਹਿੰਦੇ ਆ ਵੀ ਜਿਸ ਤਰ੍ਹਾਂ ਲੋਹਾ ਲੋਹੇ ਨੂੰ ਕੱਟਦਾ, ਹੀਰਾ ਹੀਰੇ ਨੂੰ ਕੱਟਦਾ, ਜ਼ਹਿਰ ਜ਼ਹਿਰ ਨੂੰ ਮਾਰਦੀ ਹੈ, ਉਸੇ ਤਰ੍ਹਾਂ ਸਾਡੇ ਸਰੀਰ ਦੀਆਂ ਜਿਹੜੀਆਂ ਅੰਦਰਲੀਆਂ ਬਿਮਾਰੀਆਂ ਉਸ ਨੂੰ ਵੀ ਸਰੀਰਕ ਅੰਦਰਲੀ ਊਰਜਾ ਹੀ ਖਤਮ ਕਰ ਸਕਦੀ ਹੈ।
ਜੀ, ਜੀ, ਹੂੰ ਹੂੰ
ਤੇ ਮੈਂ ਇਸ ਸਰੀਰਕ ਊਰਜਾ ਦੇ ਆਧਾਰਿਤ ਕਿਤਾਬ ਲਿਖੀ ਹੈ ਸੋਨ ਧਾਰਾ ਜਿਸ ਨੂੰ ਉਪਨਿਸ਼ਦ ਦੇ ਵਿੱਚ, ਆਯੁਰਵੇਦ ਦੇ ਵਿੱਚ, ਪੁਰਾਣੇ ਗ੍ਰੰਥਾਂ ਵਿੱਚ ਸ਼ਿਵਾਂਬੂ ਕਿਹਾ ਜਾਂਦਾ ਹੈ।
ਜੀ, ਸ਼ਿਵਾਂਬੂ।
ਸ਼ਿਵਾ ਦਾ ਅਰਥ ਹੈ ਭਗਵਾਨ ਤੇ ਅੰਬੂ ਯਾਨੀ ਜਲ, ਯਾਨੀ ਭਗਵਾਨ ਦਾ ਜਲ। ਇਹ ਕੋਈ ਪੈਥੀ ਨਵੀਂ ਨਹੀਂ ਹੈ, ਇਹ ਪ੍ਰਣਾਲੀ ਸਦੀਆਂ ਪੁਰਾਣੀ ਹੈ ਤੇ ਕਿਹਾ ਜਾਂਦਾ ਕਿ ਸਭ ਤੋਂ ਪੁਰਾਣੀ ਇਹ ਪੈਥੀ ਹੈ ਜਿਸ ਨਾਲ ਆਮ ਇਨਸਾਨ ਇੱਕ ਜ਼ੁਕਾਮ ਤੋਂ ਲੈ ਕੇ ਵੱਡੀ ਤੋਂ ਵੱਡੀ ਬਿਮਾਰੀ ਠੀਕ ਕਰ ਸਕਦਾ ਹੈ ਬਸ਼ਰਤੇ ਕਿ ਇਸ ਕਿਤਾਬ ਵਿੱਚ ਦੱਸੇ ਖਾਣ ਪਾਨ, ਤੌਰ ਤਰੀਕੇ ਸੰਯਮ ਦੇ ਨਾਲ ਇਸਤੇਮਾਲ ਕਰੇ ਤਾਂ ਉਹ ਕਰ ਸਕਦਾ ਹੈ।
ਹੂੰ ਜੀ, ਹੂੰ
ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਇਸ ਕਿਤਾਬ ਲਿਖਣ ਦਾ ਵਿਚਾਰ ਕਿਸ ਤਰ੍ਹਾਂ ਆਇਆ, ਤਾਂ ਮੇਰਾ ਕੋਈ ਵਿਚਾਰ ਨਹੀਂ ਸੀ ਕਿਉਂਕਿ ਮੈਂ ਇੱਕ ਇੰਜੀਨੀਅਰਿੰਗ ਫੀਲਡ ਦਾ ਵਿਦਿਆਰਥੀ ਹਾਂ।
ਜੀ, ਹੂੰ ਜੀ,
ਮੈਂ ਪ੍ਰਿੰਸੀਪਲ ਹਾਂ ਮੇਹਰਚੰਦ ਪੋਲੀਟੈਕਨਿਕ ਕਾਲਜ ਜਲੰਧਰ।
ਜੀ ਜੀ।
ਸਾਡਾ ਤਕਨੀਕੀ ਵਿਸ਼ਾ ਹੈ ਔਰ ਮੈਡੀਕਲ ਵਿਸ਼ੇ ਤੇ ਜਦੋਂ ਮੈਂ ਗੱਲਬਾਤ ਕਰਦਾ ਜਾਂ ਮੈਂ ਕਿਤਾਬ ਲਿਖਣ ਦੀ ਮੈਂ ਗੱਲ ਦੱਸਦਾ ਤਾਂ ਲੋਕ ਹੈਰਾਨ ਹੁੰਦੇ ਵੀ ਇੱਕ ਇੰਜੀਨੀਅਰ ਬੰਦਾ ਮੈਡੀਕਲ ਵਿਸ਼ੇ ਤੇ ਕਿਤਾਬ ਲਿਖ ਰਿਹਾ।
ਬਿਲਕੁਲ ਜੀ।
ਤੋ ਗੱਲ ਇਹ ਹੋਈ, ਜਦੋਂ ਕਰੋਨਾ ਕਾਲ ਵਿੱਚ ਅਸੀਂ ਘਰਾਂ ਤੋਂ ਡਿਊਟੀ ਕਰ ਰਹੇ ਸੀ, ਅਸੀਂ ਘਰ ਬੈਠ ਕੇ ਸਾਰੀਆਂ ਡਿਊਟੀਆਂ ਪਰਫਾਰਮ ਕਰ ਰਹੇ ਸੀ, ਉਦੋਂ ਸਾਡੇ ਕੋਲ ਸਮਾਂ ਕਾਫੀ ਹੁੰਦਾ ਸੀ।
ਹੂੰ ਬਿਲਕੁਲ।
ਉਸ ਵੇਲੇ ਪੂਰੇ ਵਿਸ਼ਵ ਵਿੱਚ ਹਾਹਾਕਾਰ ਮੱਚੀ ਹੋਈ ਸੀ।
ਹੂੰ
ਹਿੰਦੁਸਤਾਨ ਵਿੱਚ ਜਗ੍ਹਾ ਨਹੀਂ ਮਿਲ ਰਹੀ ਸੀ ਹਸਪਤਾਲਾਂ ਵਿੱਚ, ਬੈੱਡ ਨਹੀਂ ਮਿਲ ਰਹੇ ਸੀ, ਲੋਕ ਰੁਲ ਰਹੇ ਸੀ ਸੜਕਾਂ ਤੇ, ਡਾਕਟਰ ਜਿਹੜੇ ਉਹਨਾਂ ਤੇ ਵਿਸ਼ਵਾਸ ਖਤਮ ਹੋ ਗਿਆ ਸੀ, ਧੱਕੇ ਨਾਲ ਵੈਕਸੀਨ ਲਗਾਈ ਜਾ ਰਹੀ ਸੀ।
ਜੀ ਜੀ ਹੂੰ
ਤਾਂ ਉਸ ਵੇਲੇ ਮੈਂ ਸੋਚਦਾ ਸੀ ਵੀ ਕੋਈ ਐਸੀ ਨੈਚੁਰੋਪੈਥੀ ਦੀ, ਕੋਈ ਐਸੀ ਪ੍ਰਣਾਲੀ ਦੀ ਖੋਜ ਕੀਤੀ ਜਾਵੇ ਜਿਸ ਨਾਲ ਇੱਕ ਆਮ ਇਨਸਾਨ, ਗਰੀਬ ਇਨਸਾਨ ਜੋ ਹਸਪਤਾਲ ਨਹੀਂ ਜਾ ਸਕਦਾ, ਉਹ ਘਰ ਬੈਠ ਕੇ ਬਿਨਾਂ ਦਵਾਈ ਤੋਂ ਤੇ ਉਹ ਬਿਨਾਂ ਪੈਸੇ ਤੋਂ ਇਲਾਜ ਕਰ ਸਕੇ।
ਹੂੰ ਜੀ ਹੂੰ
ਇਸ ਤਰ੍ਹਾਂ ਪੜ੍ਹਦਿਆਂ ਪੜ੍ਹਦਿਆਂ ਮੇਰੇ ਹੱਥ ਪੁਸਤਕ ਲੱਗੀ ਜੌਨ ਡਬਲਯੂ ਆਰਮਸਟਰੋਂਗ the the water of life. ਮੈਨੂੰ ਬਹੁਤ ਰੌਚਕ ਲੱਗੀ।
ਹੂੰ
ਮੈਂ ਇਸ ਨੂੰ ਸਾਰਾ ਪੜ੍ਹਿਆ, ਇਸ ਵਿਸ਼ੇ ਨਾਲ ਸੰਬੰਧਿਤ ਹੋਰ ਪੁਸਤਕਾਂ ਪੜ੍ਹੀਆਂ
ਜੀ
ਔਰ ਫਿਰ ਮੈਂ ਇੰਟਰਨੈਟ ਤੇ ਸਰਚ ਕੀਤੀ, ਖੋਜ ਕੀਤੀ। ਉਸ ਵਕਤ ਤਾਂ ਵੀ ਮੇਰਾ ਕੋਈ ਮਨ ਨਹੀਂ ਸੀ, ਮੈਂ ਨੋਟ ਜ਼ਰੂਰ ਬਣਾਉਂਦਾ ਸੀ, ਲੇਕਿਨ ਮੈਂ ਕਿਤਾਬ ਲਿਖੂੰਗਾ ਮੈਨੂੰ ਪਤਾ ਨਹੀਂ ਸੀ।
ਹੂੰ ਜੀ
ਫਿਰ ਮੈਂ ਉਹਨਾਂ ਲੋਕਾਂ ਨੂੰ ਮਿਲਣਾ ਸ਼ੁਰੂ ਕੀਤਾ ਜੋ ਇਸ ਪ੍ਰਣਾਲੀ ਤੇ ਵਿਸ਼ਵਾਸ ਰੱਖਦੇ ਨੇ। ਮੈਂ ਕਲਕੱਤੇ ਡਾਕਟਰ ਸੁਨੀਲ ਮਨੋਟ ਜੀ ਨੂੰ ਮਿਲਿਆ, ਬੰਬੇ ਦੋਸ਼ੀ ਜੀ ਨੂੰ ਮਿਲਿਆ, ਕੇਰਲਾ ਵਿੱਚ ਬਸੂਮਾ ਦੇ ਰਾਜਾ ਰਾਮ ਜੀ ਨੂੰ ਮਿਲਿਆ। ਤਾਂ ਇਹ ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ, ਵਰਲਡ ਕਾਨਫਰੰਸ ਅਟੈਂਡ ਕੀਤੀਆਂ, ਫਿਰ ਮੇਰਾ ਮਨ ਪਿਆ ਕਿ ਜਦੋਂ ਮੇਰੇ ਸਾਰੇ ਸਵਾਲਾਂ ਦੇ ਜਿਹੜੇ ਮੈਨੂੰ ਜਵਾਬ ਮਿਲ ਗਏ, ਮੇਰੀਆਂ ਜਿਗਿਆਸਾਵਾਂ ਸ਼ਾਂਤ ਹੋ ਗਈਆਂ, ਤਾਂ ਮੈਂ ਕਿਹਾ ਕਿ ਵਿਦਿਆਰਥੀਆਂ ਦੇ ਉੱਪਰ ਪੁਸਤਕ ਮੈਂ ਜ਼ਰੂਰ ਲਿਖਣੀ ਹੈ।
ਹੂੰ ਹੂੰ
ਫਿਰ ਮਨ ਬਣਾਇਆ ਮੈਂ ਕਿਤਾਬ ਲਿਖਣੀ ਹੈ ਸੋਨ ਧਾਰਾ।
ਜੀ
ਔਰ ਜਿੱਥੋਂ ਤੱਕ ਇਹ ਸਬਜੈਕਟ ਦੀ ਗੱਲ ਹੈ ਕਿ ਸਬਜੈਕਟ ਲੋਕ ਇਸ ਤਰ੍ਹਾਂ ਦਾ ਸਬਜੈਕਟ ਬੜਾ ਹੀ ਚੁਣੌਤੀਪੂਰਨ ਹੈ।
ਬਿਲਕੁਲ।
ਉਹ ਉਹ ਮਤਲਬ ਜੇ ਆਪਾਂ ਕਹਿ ਲਈਏ ਆਮ ਭਾਸ਼ਾ 'ਚ ਪਸੰਦ ਨਹੀਂ ਕਰਦੇ ਇਸ ਸਬਜੈਕਟ ਤੇ ਕਿਤਾਬ ਲਿਖਣੀ। ਬਾਈਬਲ ਦੇ ਵਿੱਚ ਲਿਖਿਆ ਹੈ, ਜੇ ਇਨਸਾਨ ਤੂੰ ਤੰਦਰੁਸਤ ਰਹਿਣਾ ਹੈ ਤਾਂ ਆਪਣੇ ਸਰੀਰ ਦੀ ਟਾਂਕੀ ਦਾ ਪਾਣੀ ਪੀ।
ਜੀ ਹੂੰ ਜੀ
ਮੁਸਲਿਮ ਗ੍ਰੰਥਾਂ ਵਿੱਚ ਲਿਖਿਆ ਹੈ, ਹਜ਼ਰਤ ਅਲੀ ਜੀ ਨੇ ਲਿਖਿਆ ਹੈ ਵੀ ਦਵਾਈ ਤਾਂ ਤੇਰੇ ਅੰਦਰ ਹੈ ਤੇ ਇਨਸਾਨ ਤੂੰ ਇਸ ਨੂੰ ਪਛਾਣ ਨਹੀਂ ਰਿਹਾ, ਇਸ ਨੂੰ ਲੱਭ ਨਹੀਂ ਰਿਹਾ।
ਜੀ ਜੀ
ਮੋਰਾਰਜੀ ਦੇਸਾਈ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀ, ਉਹ ਇਸ ਪੈਥੀ ਵਿੱਚ ਵਿਸ਼ਵਾਸ ਰੱਖਦੇ ਸੀ, ਤਾਂ ਉਹ ਕਹਿੰਦੇ ਸੀ ਵੀ ਇਸ ਤੋਂ ਵਧੀਆ ਵਿਕਲਪਿਕ ਦਵਾਈ ਬ੍ਰਹਮੰਡ ਦੇ ਵਿੱਚ ਹੋ ਨਹੀਂ ਸਕਦੀ।
ਹੂੰ
ਡਾਮਰ ਤੰਤਰ
ਹੂੰ
ਇੱਕ ਪੁਸਤਕ ਹੈ, ਪੁਰਾਣਿਕ ਸ਼ਿਵ ਪੁਰਾਣਾਂ ਦੇ ਵਿੱਚ ਆਉਂਦੀ ਹੈ, ਜਿਹਦੇ ਵਿੱਚ ਇੱਕ ਸੌ ਸੱਤ ਸ਼ਲੋਕ ਨੇ ਜਿਹੜੇ ਸ਼ਿਵਜੀ ਨੇ ਪਾਰਵਤੀ ਨੂੰ ਦੱਸੇ ਹੈ। ਜਦੋਂ ਪਾਰਵਤੀ ਨੇ ਸਵਾਲ ਕੀਤਾ ਸੀ ਕਿ ਹੇ ਭਗਵਾਨ, ਤੇਰੇ ਯੌਵਨ ਦਾ ਕਾਰਨ ਕੀ ਹੈ, ਤੂੰ ਹਮੇਸ਼ਾ ਜਵਾਨ ਰਹਿਣਾ, ਤਾਂ ਉਸਨੇ ਕਿਹਾ ਸੀ ਜੇ ਮਾਨਵ ਬਣਾਇਆ ਤਾਂ ਮਾਨਵ ਨੂੰ ਮੈਂ ਦਵਾਈ ਵੀ ਦਿੱਤੀ ਹੈ।
ਹੂੰ ਹੂੰ
ਔਰ ਇਹ ਸੱਤ ਇੱਕ ਸੌ ਸੱਤ ਸ਼ਲੋਕਾਂ ਵਿੱਚ ਉਹ ਜ਼ਿਕਰ ਕਰਦੇ ਨੇ ਵੀ ਕਿਸ ਤਰ੍ਹਾਂ ਆਦਮੀ ਤੰਦਰੁਸਤ ਰਹਿ ਸਕਦਾ ਹੈ, ਸੋਨ ਧਾਰਾ ਦਾ ਪ੍ਰਯੋਗ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ, ਕਿਹੜੇ ਪਾਤਰ 'ਚ ਕਰਨਾ ਚਾਹੀਦਾ ਹੈ, ਇਸ ਦੇ ਵਿੱਚ ਮਿਸ਼ਰਣ ਵਿੱਚ ਕਿਹੜੇ ਕਿਹੜੇ ਪ੍ਰੋਡਕਟ ਹੋ ਸਕਦੇ ਨੇ ਜਾਂ ਕਿਸ ਤਰ੍ਹਾਂ ਕੀ ਕੀਤਾ ਜਾ ਸਕਦਾ ਹੈ।
ਹੂੰ
ਤੋ ਇਸ ਤਰ੍ਹਾਂ ਮੈਂ ਕਹਿਣਾ ਚਾਹੁੰਦਾ ਹਾਂ ਕਿ ਇਹ ਕੋਈ ਨਵੀਂ ਪੈਥੀ ਮੈਂ ਇਜਾਦ ਨਹੀਂ ਕੀਤੀ, ਮੈਂ ਸਿਰਫ ਜਿਸ ਨੂੰ ਲੋਕ ਵਿਸਾਰ ਚੁੱਕੇ ਸੀ ਦੁਬਾਰਾ ਲੋਕਾਂ ਦੇ ਸਾਹਮਣੇ ਜਾਗਰੂਕ ਕਰਨ ਰੱਖਿਆ ਹੈ ਵੀ ਇਹ ਪੈਥੀ ਬੜੀ ਪੁਰਾਣੀ ਹੈ, ਬੜੀ ਕਾਰਗਰ ਹੈ ਔਰ ਇਸ ਨੂੰ ਵਿਸ਼ਵਾਸ ਦੇ ਨਾਲ ਤੁਸੀਂ ਇਸਤੇਮਾਲ ਕਰੋ ਔਰ ਤੰਦਰੁਸਤ ਰਹੋ। ਇਹ ਇੱਕ ਕਾਰਨ ਸੀ ਜਿਹੜੀ ਮੈਂ ਵਿਦਿਆਰਥੀਆਂ ਵਾਸਤੇ ਪੁਸਤਕ ਲਿਖੀ ਸੋਨ ਧਾਰਾ।
ਤੇ ਫਿਰ ਸਰ, ਕੋਈ ਆਪਾਂ ਵਿਕਲਪਕ ਇਲਾਜ ਪ੍ਰਣਾਲੀ ਜੇ ਪੜ੍ਹੀਏ, ਜੇ ਆਪਾਂ ਉੱਤੇ ਕੋਈ ਕਿਤਾਬ ਦੇਖੀਏ ਕਿ ਬਹੁਤ ਸਾਰੀਆਂ ਕਿਤਾਬਾਂ ਆ ਜਿਹੜੀਆਂ ਆਯੁਰਵੇਦ ਨੂੰ ਲੈ ਕੇ ਜਾਂ ਹੈਲਥ ਨੂੰ ਲੈ ਕੇ ਬਣਾਈਆਂ ਜਾਂਦੀਆਂ ਆ, ਪਰ ਉਹਨਾਂ ਦੇ ਵਿੱਚ ਜਿਹੜਾ ਇਲਾਜ ਆ ਨਾ, ਉਹ ਮਤਲਬ ਬੜਾ ਸਿੱਧਾ ਜਿਹਾ ਲਿਖਿਆ ਹੁੰਦਾ ਆ ਵੀ ਹਾਂ ਇਹ ਇੱਦਾਂ ਇੱਦਾਂ ਕਰੋ, ਇੰਨਾ ਆਹ ਕਰੋ, ਆਹ ਚੀਜ਼ ਹੋਣੀ ਆ। ਇੱਕ ਜਿਹੜੀ ਬਹੁਤ ਅਚਰਜ ਚੀਜ਼ ਲੱਗੀ ਮੈਨੂੰ ਇਸ ਕਿਤਾਬ ਦੇ ਵਿੱਚ, ਇਹ ਵਿਕਲਪਕ ਇਲਾਜ ਪ੍ਰਣਾਲੀ ਦੇ ਨਾਲ ਨਾਲ ਇੱਕ ਕਹਾਣੀ ਦਾ ਜਿਹੜਾ ਆ ਰੌ ਰੁੱਖ ਬਣਦਾ, ਇਹਦਾ ਕਹਾਣੀ ਦਾ ਪ੍ਰਸਾਰ ਚੱਲਦਾ ਹੈ। ਤੁਸੀਂ ਉਹਨੂੰ ਕਹਾਣੀ ਦੇ ਵਿੱਚ ਪਰੋਇਆ ਜਿਹਦੇ ਨਾਲ ਉਹ ਸਾਹਿਤਿਕ ਜਿਹੜਾ ਰੂਪ ਲੈ ਗਈ। ਇਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਉਹ ਵੀ ਤੁਸੀਂ ਵੈਲ ਪਲੈਨਡ ਸੀਗੇ ਵੀ ਮੈਂ ਜੇ ਲਿਖਣੀ ਆ ਕਿਤਾਬ ਤਾਂ ਉਹਦੀ ਕਹਾਣੀ ਆ ਹੋਊਗੀ ਜਾਂ ਉਹਦੇ ਪਾਤਰ ਹੋਣਗੇ? ਮਤਲਬ ਕਹਿਣ ਦਾ ਭਾਵ ਕੀ ਹੈਗੀ ਉਹ ਇਲਾਜ ਪ੍ਰਣਾਲੀ ਆ, ਪਰ ਉਹ ਸਾਹਿਤਿਕ ਕਿਤਾਬ ਵਜੋਂ ਵੀ ਜਾਣੀ ਜਾਂਦੀ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਦੋਂ ਮੈਂ ਇਸ ਤਰ੍ਹਾਂ ਦੀ ਪੁਸਤਕਾਂ ਪੜ੍ਹਦਾ ਸੀ, ਇਸ ਵਿਸ਼ੇ ਨਾਲ ਜਿੰਨੀਆਂ ਪੁਸਤਕਾਂ ਪੜ੍ਹੀਆਂ, ਉਹ ਬੜੀਆਂ ਉਕਾਊ ਜਿਹੀਆਂ ਪੁਸਤਕਾਂ, ਉਹਦੇ 'ਚ ਡਾਕੂਮੈਂਟ ਵਰਗੀ ਡਾਇਰੀ ਵਾਂਗੂ ਹੈ, ਬਿਮਾਰੀਆਂ ਬਾਰੇ ਲਿਖਿਆ ਹੈ, ਪ੍ਰਣਾਲੀ ਦੇ ਵਿੱਚ ਆਹ ਕਰੋ,
ਜਿਹੜਾ ਪਾਠਕ ਉਕਤਾ ਹੋ ਜਾਂਦਾ।
ਫਿਰ ਮੈਂ ਆਪਣੇ ਆਪ ਨੂੰ ਸਵਾਲ ਕੀਤਾ ਕਿ ਤੂੰ ਕਿਹਨਾਂ ਲਈ ਪੁਸਤਕ ਲਿਖਣਾ ਚਾਹੁੰਦਾ? ਮੈਂ ਬਿਲਕੁਲ ਸਹੀ ਸੀ ਕਿ ਮੈਂ ਲੋਕਾਂ ਨੂੰ ਜਾਗਰੂਕ ਕਰਨ ਲਈ ਲਿਖਣਾ, ਦੂਸਰਾ ਕਿ ਮੈਂ ਉਹਨਾਂ ਗਰੀਬ ਲੋਕਾਂ ਲਈ ਲਿਖਣਾ ਹੈ ਜਿਹੜੇ ਹਸਪਤਾਲ ਨਹੀਂ ਜਾ ਸਕਦੇ ਤੇ ਮਹਿੰਗੇ ਇਲਾਜ ਖੁਣੋਂ ਉਹ ਮੁਸ਼ਕਿਲ 'ਚ ਫਸ ਜਾਂਦੇ ਨੇ ਜਾਂ ਬਿਲਕੁਲ ਇਸ ਤੋਂ ਦੂਰ ਹੋ ਜਾਂਦੇ ਨੇ। ਦੂਸਰਾ ਉਹਨਾਂ ਵਿਦਿਆਰਥੀਆਂ ਲਈ ਤਾਂ ਕਿ ਇਸ ਵਿਸ਼ੇ ਨੂੰ ਹੋਰ ਅੱਗੇ ਉਹ ਵਧਾਉਣ, ਖੋਜ ਕਰਨ ਤੇ ਇਸ ਨੂੰ ਤਾਂ ਕਿ ਹੋਰ ਲੋਕਾਂ ਸਾਹਮਣੇ ਲਿਆ ਸਕੇ। ਤੇ ਮੈਂ ਸੋਚਿਆ ਕਿ ਵਿਦਿਆਰਥੀਆਂ ਨੂੰ ਜਦੋਂ ਅਸੀਂ ਕਾਲਜ ਵਿੱਚ ਪੜ੍ਹਾਉਂਦੇ ਹਾਂ, ਕਿਉਂਕਿ ਮੈਂ ਬੇਸਿਕਲੀ ਤਾਂ ਟੀਚਰ ਹਾਂ ਨਾ, ਤੇ ਜਦੋਂ ਅਸੀਂ ਪੜ੍ਹਾਉਂਦੇ ਅਸੀਂ ਉਹ ਜਦੋਂ ਉਸ ਨੂੰ ਇੱਕ ਉਦਾਹਰਣ ਦੇ ਕੇ, ਉਸ ਨੂੰ ਕੋਈ ਕਹਾਣੀ ਦਾ ਰੂਪ ਦੇ ਕੇ ਉਹਨੂੰ ਸਮਝਾਈਏ ਤਾਂ ਬੱਚਿਆਂ ਨੂੰ ਜਲਦੀ ਸਮਝ ਆ ਜਾਂਦਾ, ਰੌਚਕ ਬਣਾਉਣ ਲਈ।
ਰੌਚਕ ਵਿਸ਼ਾ ਬਣਾਉਣਾ,
ਤੇ ਫਿਰ ਮੈਂ ਸੋਚਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਲਈ ਲਿਖਣਾ ਹੈ ਤਾਂ ਇਸ ਵਿਸ਼ੇ ਨੂੰ, ਜਿਹੜਾ ਚੁਣੌਤੀ ਭਰਿਆ ਵਿਸ਼ਾ ਹੈ, ਜਿਸ ਨੂੰ ਆਮ ਇਨਸਾਨ ਪੜ੍ਹ ਕੇ ਰਾਜੀ ਨਹੀਂ, ਉਸ ਨੂੰ ਇੱਕ ਕਹਾਣੀ ਦਾ ਰੂਪ ਦੇਣਾ ਪੈਣਾ ਹੈ।
ਜੀ
ਉਸ ਨੂੰ ਇੱਕ ਇਸ ਤਰ੍ਹਾਂ ਤਰਤੀਬ ਦੇ ਵਿੱਚ ਲਿਆਉਣਾ ਚਾਹੀਦਾ ਜਿਹੜਾ ਕਿ ਉਸ ਨੂੰ
ਪਾਠਕ ਜਿਹੜਾ ਨਾਲ ਜੋੜੇ। ਬਿਲਕੁਲ।
ਤੋਂ ਪਾਠਕ ਨੂੰ ਜੋੜਨ ਵਾਸਤੇ ਮੈਂ ਉਹਨੂੰ ਸਾਹਿਤਿਕ ਜਿਸ ਨੂੰ ਬਹੁਤ ਪਸੰਦ ਕੀਤਾ ਗਿਆ। ਤੋਂ ਇਸ ਕਹਾਣੀ ਦੇ ਵਿੱਚ ਹੀ ਇਲਾਜ ਪ੍ਰਣਾਲੀ ਆਪਾਂ ਦੱਸ ਰਹੇ ਹਾਂ, ਲੇਕਿਨ ਇੱਕ ਕਹਾਣੀ ਚੱਲਦੀ ਹੈ ਨਾਲ ਨਾਲ, ਔਰ ਉਹ ਕਹਾਣੀ ਦੇ ਤੁਸੀਂ ਪੜ੍ਹੀ ਹੈ ਖੁਦ, ਤੇ ਉਸ ਕਰਕੇ ਹੀ ਪਾਠਕ ਜੁੜਿਆ।
ਉਸ ਕਹਾਣੀ ਦਾ ਜਿਹੜਾ ਮੁੱਖ ਪਾਤਰ ਹੈ ਉਹ ਡਾਕਟਰ ਜਗਰੂਪ ਖੁਦ ਆ ਜਾਂ ਉਹਨਾਂ ਨੇ ਕੋਈ ਕਾਲਪਨਿਕ ਪਾਤਰ ਚੁਣਿਆ?
ਇਹਦੇ ਵਿੱਚ ਜਿਹੜਾ ਇੱਕ ਮੇਨ ਅਸਲੀ ਪਾਤਰ ਹੈ ਨਾ, ਡਾਕਟਰ ਮਹਿਤਾਬ ਜੋਸ਼ੀ, ਜਿਹੜੇ ਉਹ ਗੁਰੂ ਬਣਦਾ, ਜਿਹੜਾ ਇੱਕ ਕਾਲਪਨਿਕ ਪਾਤਰ ਹੈ ਜਿਹਦੇ ਆਲੇ ਦੁਆਲੇ ਘੁਲਦੇ, ਮੈਂ ਆਪਣੇ ਆਪ ਨੂੰ ਰੱਖਿਆ ਕੇਂਦਰ ਵਿੱਚ, ਕਿਉਂਕਿ ਜਦੋਂ ਤੁਸੀਂ ਕੁਝ ਲਿਖਣਾ ਹੁੰਦਾ ਤੇ ਆਪਣੇ ਆਪ ਨੂੰ ਕੇਂਦਰ 'ਚ ਰੱਖ ਕੇ ਜਦੋਂ ਲਿਖਦੇ ਆ ਉਹ ਹੈ।
ਜੀ। ਓਕੇ।
ਇਹਦੇ 'ਚ ਬਹੁਤ ਪਾਤਰ ਅਸਲੀ ਵੀ ਹੈ, ਠੀਕ ਹੈ ਨਾ, ਕੁਝ ਪਾਤਰ ਕਾਲਪਨਿਕ ਵੀ ਹੈ, ਜਿਸ ਤਰ੍ਹਾਂ ਗਲਪ ਦੀਆਂ ਗੱਲਾਂ ਵੀ ਹੋਈਆਂ, ਕੁਝ ਸਹੀ ਹੈ, ਲੇਕਿਨ ਉਹ ਕਹਾਣੀ ਮਤਲਬ ਦੇਣ ਲਈ ਸਾਰੀਆਂ ਚੀਜ਼ਾਂ ਨੂੰ ਤਰਤੀਬ ਦਿੱਤਾ ਗਿਆ ਸੀ।
ਜੀ। ਹੂੰ।
ਔਰ ਇਸ ਕਰਕੇ ਮਤਲਬ ਮੈਂ ਆਪ ਵਿੱਚ ਰਹਿ ਕੇ ਉਸ ਪੁਸਤਕ ਲਿਖੀ ਹੈ ਤਾਂ ਕਿ ਉਸ ਨੂੰ ਪ੍ਰੋਪਰ।
ਕਹਿਣ ਦਾ ਭਾਵ ਕਿ ਜਿਹੜੀ ਸੋਨੇ ਦੀ ਧਾਤ ਆ, ਮੇਰੇ ਦਰਸ਼ਕ ਵੀ ਜਾਣਦੇ ਹੋਣੇ ਵੀ ਆਪਾਂ ਉਹਨੂੰ ਜਿੰਨੀ ਦੇਰ ਤੱਕ ਗਹਿਣਾ ਨਹੀਂ ਬਣਾਵਾਂਗੇ, ਗਹਿਣੇ ਦਾ ਰੂਪ ਨਹੀਂ ਦਵਾਂਗੇ, ਤਦ ਤੱਕ ਅਸੀਂ ਉਹਨੂੰ ਪਹਿਨ ਨਹੀਂ ਸਕਦੇ। ਸੋ ਉਹ ਕਿਤਾਬ ਜਿਹੜੀ ਆ ਉਹ ਤੁਸੀਂ ਮਤਲਬ ਇਹੀ ਉਹ ਜਿਹੜਾ ਉਹਦਾ ਤਰੀਕਾ ਰੱਖਿਆ। ਤੇ ਸਰ, ਇਸ ਕਿਤਾਬ ਨੂੰ ਲੈ ਕੇ ਬਹੁਤ ਸਾਰੇ ਚਰਚੇ ਜਿਹੜੇ ਆ ਆਪਾਂ ਕਹਿ ਸਕਦੇ ਆ ਵੀ ਪੋਜ਼ਿਟਿਵ ਵੇ ਦੇ ਨਾਲ ਵੀ ਹੋਏ, ਨੈਗੇਟਿਵ ਵੇ ਦੇ ਨਾਲ ਵੀ ਹੋਏ, ਪਰ ਜ਼ਿਆਦਾ ਐਸੀ ਕਿਹੜੀ ਘਟਨਾ ਆ ਜਿਹੜੀ ਤੁਹਾਨੂੰ ਲੱਗਦਾ ਵੀ ਇਸ ਕਿਤਾਬ ਨਾਲ ਜੁੜੀ ਹੋਈ ਔਰ ਤੁਹਾਨੂੰ ਯਾਦ ਆ ਵੀ ਆਹ ਚੀਜ਼ ਜਿਹੜੀ ਆ ਬੜੀ ਮਤਲਬ ਮੈਂ ਭੁੱਲ ਨਹੀਂ ਸਕਦਾ ਕਿ ਇਹ ਕਿਤਾਬ ਨਾਲ ਆਹ ਗੱਲ ਜਿਹੜੀ ਜੁੜ ਗਈ ਆ?
ਜਦੋਂ ਮੈਂ ਇਹਨਾਂ ਵਿਸ਼ਿਆਂ ਤੇ ਪੜ੍ਹ ਰਿਹਾ ਸੀ, ਆਪਣੇ ਨੋਟਸ ਤਿਆਰ ਕਰ ਰਿਹਾ ਸੀ, ਤਾਂ ਕੋਈ ਘਟਨਾਵਾਂ ਅਖਬਾਰਾਂ 'ਚ ਪੜ੍ਹਦੇ ਹਾਂ ਜਿਹੜੀਆਂ ਤੁਹਾਨੂੰ ਪ੍ਰਭਾਵਿਤ ਕਰਦੀਆਂ।
ਹੂੰ। ਹੂੰ। ਜੀ।
ਤਾਂ ਐਸੀ ਘਟਨਾ ਸੀ ਵੀ ਇੱਕ ਦਿੱਲੀ ਦੇ ਕਾਲਜ ਵਿੱਚ ਰੈਗਿੰਗ ਹੋਈ।
ਹੂੰ।
ਉਹ ਰੈਗਿੰਗ ਦੇ ਵਿੱਚ ਇੱਕ ਬੱਚੇ ਨੂੰ ਮਜਬੂਰ ਕੀਤਾ ਗਿਆ ਉਹਦੇ ਸੀਨੀਅਰਸ ਦੇ ਇਕੱਠੇ ਹੋ ਕੇ ਕਿ ਉਹ ਆਪਣਾ ਮੂਤਰਪਾਨ ਕਰੇ, ਔਰ ਉਹ ਬੱਚਾ ਇੰਨਾ ਘਬਰਾ ਗਿਆ, ਉਸ ਤੋਂ ਬਾਅਦ ਵੀ ਬੜਾ ਅਖਬਾਰਾਂ 'ਚ ਛਪਿਆ ਵੀ ਬੜਾ ਜੰਗਲੀ ਕਾਰਜ ਕੀਤਾ ਗਿਆ, ਅਮਾਨਵੀ ਕਾਰਜ ਹੋਇਆ। ਉਹ ਬੱਚੇ ਨੇ ਕਿਹਾ ਕਿ ਮੈਨੂੰ ਜ਼ਹਿਰ ਮਿਲ ਗਈ ਤੇ ਮੈਂ ਜਿਉਂਦਾ ਨਹੀਂ ਰਹਿਣਾ। ਉਹ ਬੜਾ ਪਰੇਸ਼ਾਨ ਹੋ ਕੇ ਘਰ ਗਿਆ, ਸਰਚ ਕਰਦਾ ਰਿਹਾ ਕਿ ਮੈਂ ਐਂਟੀਡੋਟ ਕਿਹੜੀ ਲਵਾਂ, ਕਿਹਦੇ ਨਾਲ ਮੇਰਾ ਬਚਾਅ ਹੋ ਸਕੇ। ਉਹ ਇਹ ਜਦੋਂ ਪੜ੍ਹਦਾ ਗਿਆ ਪੜ੍ਹਦਾ ਗਿਆ ਤਾਂ ਉਹ ਉਸ ਦਾ ਰੂਪ ਰੰਗ ਚੇਂਜ ਹੁੰਦਾ ਗਿਆ, ਉਹਨੂੰ ਸਮਝ ਆਉਂਦੀ ਕਿ ਇਹ ਇਹ ਕੋਈ ਜ਼ਹਿਰ ਨਹੀਂ, ਇਹ ਤਾਂ ਅੰਮ੍ਰਿਤ ਸੀ।
ਹੂੰ।
ਔਰ ਉਸਨੇ ਇੰਨੀ ਖੋਜ ਕੀਤੀ ਕਿ ਉਹ ਆਉਣ ਵਾਲੇ ਸਮੇਂ 'ਚ ਉਹਨਾਂ ਲੋਕਾਂ ਨੂੰ ਵੀ ਜਾਗਰੂਕ ਕਰਨ ਲੱਗਾ ਤੇ ਸ਼ਿਵਾਂਬੂ ਮਾਸਟਰ ਬਣਿਆ।
ਹੂੰ।
ਤੋ ਇਸ ਘਟਨਾ ਨੇ ਮੇਰੇ ਮਨ ਤੇ ਬੜਾ ਅਸਰ ਕੀਤਾ।
ਹੂੰ।
ਤੇ ਵੀ ਕਈ ਵਾਰ ਸਾਨੂੰ ਜ਼ਿੰਦਗੀ 'ਚ ਘਟਨਾਵਾਂ ਐਸੀਆਂ ਵਾਪਰ ਜਾਂਦੀਆਂ ਜਿਹੜੇ ਤੁਹਾਨੂੰ ਬਦਲ ਦਿੰਦੀਆਂ।
ਜੀ। ਹੂੰ।
ਮਤਲਬ ਆਪਾਂ ਇਤਿਹਾਸ ਵਿੱਚ ਹੀ ਪੜ੍ਹਦੇ ਹਾਂ, ਕਈ ਲੋਕ ਕੋਈ ਰਾਜੇ ਬਣੇ, ਕੋਈ ਕੋਈ ਕਿਸੇ ਜਗ੍ਹਾ ਤੇ ਪਹੁੰਚਿਆ, ਕੋਈ ਘਟਨਾ ਉਹਨਾਂ ਨੂੰ ਟੁੰਬ ਜਾਂਦੀ ਹੈ ਜਿਹਦੇ ਨਾਲ ਉਹ ਆਪਣਾ ਪ੍ਰਭਾਵ ਉਹਨਾਂ ਦਾ ਜੀਵਨ ਛੱਡਦੀ ਹੈ।
ਹੂੰ। ਜੀ।
ਔਰ ਸ਼ਾਇਦ ਜੇ ਇਹ ਘਟਨਾਵਾਂ ਨਾ ਪੜ੍ਹਦਾ ਤੇ ਮੈਂ ਸ਼ਾਇਦ ਇਹ ਪੁਸਤਕ ਸੋਨ ਧਾਰਾ ਨਾ ਲਿਖਦਾ।
ਹੂੰ।